ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ, ਤਿੰਨੇ ਹੀ ਸੂਏ ਸਵਾਏ ਨਗ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
7528899646।
ਠੀਕ ਆ ਬਾਈ, ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰਨ ਲੱਗੇ ਜੀ।
ਇੱਧਰ ਕਰ ਲਓ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸਵੇਰ ਦੀ ਸੂਈ ਵੀ ਆ।
ਬੱਚਾ ਕੀ ਦਿੱਤਾ ਜੀ?
ਮਗਰ ਇਹਦੇ ਵੱਛਾ ਬਾਈ।
ਜੇਰ ਡਨ ਆ ਜੀ?
ਹਾਂ, ਜੇਰ ਦੀ ਉੱਪਰ।
ਕਿੰਨਾ ਬੋਲਾ ਤਿਆਰ ਆ ਜੀ?
ਇਹ ਥੱਲੇ 9-10 ਕਿਲੋ ਹੋਊਗਾ।
ਜੋਕ ਕੇ ਦੇ ਦਾਂਗੇ ਜੀ?
ਦੇ ਦਾਂਗੇ, ਦੋ ਡੰਗ ਚੋ।
ਥਣਾਂ ਦੀ ਡਨ ਆ ਜੀ? ਕੋਈ ਭੋਰ ਛਿੱਟਾ ਕਿੰਨਾ ਕੁ ਪਾਜੂ ਜੀ?
ਹਾਂ, ਚੁਆਈ ਚੂਈ ਇੱਕ ਨੰਬਰ। ਦੁੱਧ ਜੇ ਪਿਛਲੇ ਸੂਏ ਦਾ 15 ਕਿਲੋ ਚੋਇਆ ਵਾ।
ਤੋਰ ਕੇ ਦਿਖਾ ਦੀ ਬਾਈ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਈ ਹੈ ਜੀ, ਮਾਰਨਿੰਗ ਕੱਲ ਮਾਰਨਿੰਗ ਦੀ ਸੂਈ ਆ। ਬੱਚਾ ਮਗਰ ਵੱਛਾ ਜੀ, ਜੇਰ ਪ੍ਰੋਪਰ ਡਨ ਆ ਜੀ। 9 ਤੋਂ 10 ਕਿਲੋ ਬੋਲਾ ਨੈਟ ਰੈਡੀ ਹੋਊਗਾ ਜੀ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਆ ਵੈਸੇ ਹੀ ਆ ਮਗਰ ਜੀ ਬੁੱਬੀਆਂ ਜੀ।
ਹਾਂ, ਇਹ ਤਾਂ ਮਾੜੀਆਂ ਬਾਈ ਊਂ ਹੀ ਆਏ ਨੇ।
ਠੀਕ ਹੈ ਜੀ।
ਊਂ ਠੰਡੀ ਸੀਲ ਆ।
14-15 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਚੋਇਆ ਵਾ। ਇੱਕ ਤੀਆ ਦੁੱਧ ਤੁਹਾਡੀ ਸੇਵਾ ਦਾ, ਠੰਡੀ ਸੀਲ ਫੁੱਲ ਆ, ਥਣਾਂ ਦੀ ਡਨ ਆ ਜੀ। ਦੁੱਧ ਸੇਵਾ ਦਾ ਹੀ ਹੁੰਦਾ, ਮੌਸਮ ਚੰਗਾ ਆ ਜਾਣਾ ਵੀਰੇ, ਦੁੱਧ ਤਾਂ ਜਿੰਨੀ ਤੁਸੀਂ ਸੇਵਾ ਕਰ ਲਓਗੇ ਉਨਾ ਲੈ ਲਓਗੇ ਜੀ। ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ ਜੀ, ਚਾਰ ਹੀ ਚਾਰ ਥਣ ਸੋਹਣੇ ਸਾਈਜ਼ ਦੇ, ਹੱਥੀਂ ਚਵਾਈ ਵਾਲੇ ਥਣ ਆ ਜੀ। 2 ਟਾਈਮ 4 ਟਾਈਮ ਬਾਈ ਦੇ ਘਰੇ ਚਵਾਈ ਕਰ ਸਕਦੇ ਆ ਜੀ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੇ?
ਬਾਈ 42,000 ਦੇ ਦਾਂਗੇ ਆਪਾਂ।
ਹੋਜੂ ਮਾਣ ਤਾਣ ਜੀ?
ਹਾਂ, ਮਾਨ ਤਾਨ ਕਰ ਦਾਂਗੇ। ਚੁਆਈ ਚੂਈ ਦਿਖਾ ਦੇ ਲੈ।
ਠੀਕ ਆ ਜੀ, 42,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਮਾਣ ਤਾਣ ਚਲੋ ਉਹਦੇ ਚ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊ, ਚਵਾਈ ਦੀ ਇੱਕ ਨੰਬਰ ਆ। ਮਗਰਲੇ ਥਣਾਂ ਚੋਂ ਵੀ ਬਾਈ ਮਾਰਦੀ ਧਾਰਾਂ।
ਚੁਆਈ ਦੀ ਬਹੁਤ ਚੰਗੀ ਬਾਈ।
ਠੀਕ ਆ ਜੀ, ਜਮਾ ਛੋਟਾ ਜਿਹਾ ਭਾਈ ਹੈ ਜੀ, 42,000 ਰੁਪਈਆ। ਅੱਗੇ
ਦੁੱਧ ਬਾਈ ਦੇ ਵੀ ਤੂੰ ਦੁੱਧ ਕੱਦ ਵਾਲੀ ਉਹ ਸੂਆ ਜਿਹਾ ਮੰਨੀ ਫਿਰਦੀ ਆ।
ਠੀਕ ਆ ਜੀ, ਥੋੜਾ ਤਾਜ਼ਾ ਸੂਆ ਪਸ਼ੂ ਕਰ ਹੀ ਜਾਂਦਾ ਜੀ।
ਹਾਂ, ਹਜੇ ਟਾਈਮ ਵੀ ਕੁਛ ਨਹੀਂ ਹੋਇਆ ਵੀਡੀਓ ਦਾ। ਹਾਂ,
ਅੱਗੇ ਵੀਰੇ ਆ ਗਏ ਕ੍ਰੋਸ ਅੰਗ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਮੰਨ ਲਾ ਵੀਰੇ ਰਾਤ 12 ਕੁ ਵਜੇ ਸੂਈ ਆ।
ਠੀਕ ਹੈ ਜੀ, ਜੇਰ ਡਨ ਆ ਜੀ?
ਤੇ ਹਾਂ, ਜੇਰ ਦੀ ਓਕੇ, ਜੇਰ ਅੰਦਰ ਪਈ ਆ, ਆਪਾਂ ਦਿਖਾਉਣੀ ਆ ਜੇਰ।
ਠੀਕ ਹੈ ਜੀ, ਦਿਖਾ ਦਿੰਦੇ ਆ ਜੀ।
ਹਾਂ, ਤੇ ਇਹਦਾ 3 3.5 ਕਿਲੋ ਬੋਲਾ ਕੱਢਿਆ ਤੇ ਮਗਰ ਇਹਦੇ ਵੱਛੀ ਆ।
ਠੀਕ ਹੈ ਜੀ, ਮਗਰ ਬੱਚਾ ਵੱਛੀ ਮਿਲ ਜਾਣੀ ਹੈ ਜੀ।
ਹਾਂ, ਬੱਚੀ ਬਹੁਤ ਚੰਗੀ ਆ ਲੈ ਬਾਈ।
ਠੀਕ ਹੈ ਜੀ, ਅੰਗ ਕ੍ਰੋਸ ਆ ਜਾਂਦਾ ਜੀ, ਥਣਾਂ ਦੇ ਸਾਈਜ਼ ਸੋਹਣੇ ਆ ਜੀ।
ਹਾਂ
ਬੱਚਾ ਮਗਰ ਵੱਛੀ ਮਿਲ ਜਾਣੀ ਹੈ ਜੀ। ਬਾਈ ਵੱਛਾ ਹੁੰਦਾ ਲੈ ਕੇ ਫੇਰ ਵੀ ਜਾਣਾ ਪੈਣਾ ਸੀ। 3 3.5 ਕਿਲੋ ਜੀ।
ਹਾਂ, 3 3.5 ਕਿਲੋ ਚੋਇਆ ਬਾਈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ।
ਆਪਾਂ ਜੇਰ ਵੀ ਲਿਆਉਣਾ ਚੱਕ।
ਬਾਕੀ ਹਵਾਨਾ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨੇ, ਸੀਲ ਸਲੱਗ ਕਰਮ ਵਾਲੀ ਪੂਰੀ ਆ, ਧਿਆਨ ਨਾਲ ਵੇਖ ਲਓ ਜੀ।
ਊਂ ਠੰਡੀ ਆ ਬਾਈ, ਜਿਵੇਂ ਮਰਜੀ ਬਹਿ ਜਾਓ।
ਬਾਕੀ ਕ੍ਰੋਸ ਅੰਗ ਦਾ ਫਾਇਦਾ ਹੋ ਜਾਊਗਾ ਜੀ।
ਕ੍ਰੋਸ ਅੰਗ ਦਾ ਫਾਇਦਾ ਤੁਹਾਡਾ ਹੋ ਜਾਣਾ ਤੇ ਗਰਮੀ ਸਰਦੀ ਰਹਿਤ ਹੋ ਜਾਣਾ ਜੀ।
ਵਜਨ ਵਾਲੀ ਆ ਬਾਈ, ਕੋਈ ਲਿੱਸੀ ਨਾ ਸਮਝੇ ਕੋਈ।
ਵਜਨ ਵਜੂਦ ਦੀ ਚੰਗੀ ਆ। ਦੁੱਧ ਜਿੰਨੀ ਤੁਸੀਂ ਸੇਵਾ ਕਰ ਲਓਗੇ ਜੀ ਓਨਾ ਲੈ ਲਓਗੇ ਜੀ। ਬੰਨ ਲਿਓ ਜੀ, ਬੱਚਾ ਮਗਰ ਵੱਛੀ ਮਿਲ ਜਾਣੀ ਆ। ਤੇ ਇਹਦੀ ਵੀਰੇ ਛੋਟੀ ਜਿਹੀ ਡਿਮਾਂਡ ਜੀ।
ਵੱਛੀ ਬਹੁਤ ਚੰਗੀ ਆ ਬਾਈ। ਇਹ ਵੀ ਬਾਈ 42,000 ਦੀ ਦੇ ਦਾਂਗੇ ਯਾਰ, ਕੋਈ 45 ਨੂੰ ਕੋਈ 46 ਨਹੀਂ ਬਸ।
ਜੋੜਾ ਲੈ ਜੇ ਬਾਈ ਕੋਈ।
ਜੋੜਾ ਲੈ ਜੇ ਮਾਨ ਤਾਂ ਵੱਧ ਕਰ ਦਾਂਗੇ, ਲੈ ਠੰਡੀ ਸੀਲ ਬਹੁਤ ਲੈ।
ਠੀਕ ਹੈ ਜੀ, 42,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਨ।
ਹਾਂ, ਲੈ ਚੁਆਈ ਦਿਖਾ ਦੇ ਲੈ।
ਲਓ ਜੀ, ਚਵਾਈ ਚੈੱਕ ਕਰ ਲਓ ਜੀ, ਇੱਕ ਨੰਬਰ ਹੈ ਜੀ। ਓਕੇ ਵੀਰੇ,
ਚੁਆਈ ਚੁਈ ਦਾ ਬਾਹਲੀ ਚੰਗੀ ਆ ਬਾਈ ਆ।
ਬਾਕੀ ਨਿਆਣੇ ਦੀ ਲੋੜ ਹੀ ਨਹੀਂ ਹੁੰਦੀ।
ਨਾ ਨਾ, ਕੁਛ ਵੀ ਨਹੀਂ ਲੋੜ ਬਾਈ ਲੈ।
ਠੀਕ ਹੈ ਜੀ,
ਮੰਨ ਲਾ 3.5 ਕਿਲੋ ਹਜੇ ਤੜਕੇ ਦਾ ਟਾਈਮ ਹੀ ਆ, 11 ਕੀ ਵਜੇ ਆ ਬਾਈ ਹਜੇ।
ਸਹੀ ਗੱਲ ਆ ਜੀ। ਵੀਡੀਓ ਬਣਾਉਣ ਦਾ ਸਮਾਂ ਦੇਖ ਸਕਦੇ ਹੋ, 11 ਵੱਜ ਕੇ ਤੇ 3 ਮਿੰਟ ਹੋ ਗਏ ਆ ਜੀ।
ਹਾਂਜੀ,
ਅੱਗੇ ਵੀਰੇ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਦੂਜਾ ਸੂਆ ਵਾ ਤੇ ਇਹ ਵੀ ਰਾਤ 1 ਵਜੇ ਸੂਈ ਆ।
ਠੀਕ ਹੈ ਜੀ, 1 ਵਜੇ ਸੂਈ ਹੈ। ਬੱਚਾ ਕੀ ਦਿੱਤਾ ਜੀ?
ਹਾਂ, ਇਹਦਾ 2.5 ਕਿਲੋ ਬੋਲਾ ਕੱਢਿਆ, ਮਗਰ ਇਹਦੇ ਵੀ ਵੱਛੀ ਆ।
ਇਹਦੇ ਮਗਰ ਵੀ ਬੱਚਾ ਵੱਛੀ ਮਿਲ ਜਾਣੀ।
ਹਾਂ, ਇਹ ਜਰਸੀ ਆ ਬਾਈ।
ਜੇਰ ਡਨ ਆ ਜੀ।
ਹਾਂ ਜੀ, ਇਹ ਦੋਨਾਂ ਦੀ ਕੰਪਲੀਟ ਆ, ਦੋਨਾਂ ਦੀ ਤਿੰਨਾਂ ਦੀ ਵੀ ਗਾਰੰਟੀ ਆ ਬਾਈ।
ਠੀਕ ਹੈ ਜੀ,
ਜੇ ਗਾਂ ਕੋਈ ਕਣਕਾ ਵੀ ਸੱਟ ਜੇ ਫਿਰ ਵੀ ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ।
ਹਾਂ,
ਬਾਈ ਦੇ ਦੱਸਣ ਮੁਤਾਬਕ ਇਹ ਵੀ ਸੂਆ ਦੂਜਾ ਸੂਈ ਆ, ਇਹ ਵੀ 2 ਵਜੇ ਸੂਈ ਆ, ਇੱਕ ਚਵਾਈ ਹੋਈ ਆ। ਬੱਚਾ ਇਹਦੇ ਮਗਰ ਵੀ ਵੱਛੀ ਮਿਲ ਜਾਣਾ।
ਵੱਛੀ ਬਹੁਤ ਚੰਗੀ ਦੋਨਾਂ ਮਗਰ।
ਠੀਕ ਹੈ ਜੀ, 2-2.5 ਕਿਲੋ ਬੋਲਾ ਬਾਈ ਦੱਸਦਾ ਕੱਢਿਆ ਹੋਇਆ, ਸੋਹਣਾ ਮੋਟਾ ਥਣ ਆ ਜੀ, ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ ਪੂਰਾ ਸਟਰੋਂਗ ਜੀ। ਬਾਕੀ ਰੰਗ ਪ੍ਰਿੰਟ ਦੀ ਇਹ ਵੀ ਚੰਗੀ ਹੈ ਜੀ,
ਬਾਕੀ ਬਾਈ ਕੱਦ ਵਾਲੀ ਐਵੇਂ ਛੋਟੀ ਨਾ ਕੋਈ ਸਮਝੇ, ਹੁਣ ਠੰਡੀ ਸੀਲ ਲੈ, ਚੁਆਈ ਬਹੁਤ ਚੰਗੀ।
ਠੰਡੀ ਸੀਲ ਹੈ ਜੀ। ਬਾਕੀ ਦੁੱਧ ਤਾਂ ਬਾਈ ਸੇਵਾ ਦਾ ਹੀ ਹੁੰਦਾ, ਜਿੰਨੀ ਕੋਈ ਕਰ ਲੂਗਾ ਜੀ।
ਹਾਂ, ਬਾਕੀ ਦੁੱਧ ਤਾਂ ਸੇਵਾ ਦਾ।
ਮੇਨ ਗੱਲ ਠੰਡੀ ਤੇ ਥਣਾ ਦੀ ਡਨ ਹੋਵੇ।
ਹਾਂ, ਇਹਦਾ ਪਲੂਨ ਦਾ ਵੀਰੇ 14 ਕਿਲੋ ਦਿੱਤਾ ਵਾ ਜਿਹਨਾਂ ਤੋਂ ਆਪਾਂ ਲਈ ਆ।
ਠੀਕ ਹੈ ਜੀ, ਠੀਕ, ਬੱਚੇ ਨੂੰ ਭਾਈ ਕਰਦੀ ਹੈ ਜੀ, ਲੈ ਚੱਲੀ, ਕੋਈ ਗੱਲ ਨਹੀਂ। ਤਾਜ਼ਾ ਸੂਆ ਪਸ਼ੂ ਕਰ ਹੀ ਜਾਂਦਾ, ਕਰ ਹੀ ਜਾਂਦਾ ਬੱਚੇ ਦਾ ਵੀਰੇ, ਤਾਜ਼ਾ ਸੂਆ ਪਸ਼ੂ।
ਉਹ ਤਾਜ਼ੀ ਕਰਕੇ ਥੋੜਾ ਕਰਦੀ ਆ ਬੱਚੇ ਦਾ।
ਬਾਕੀ ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤੇ ਤਿਆਰ ਕੀਤਾ ਹੋਣਾ ਸੀ।
ਬਾਕੀ ਆ ਬਾਈ ਠੰਡੀ ਸੀਲ ਲੈ, ਦਿਖਾ ਦੇ ਲੇਵਲ,
ਲਓ ਜੀ, ਬੈਕ ਸਾਈਡ ਤੋਂ ਕਰ ਲਓ ਚੈੱਕ ਹਵਾਨਾ।
ਪੱਧਰ ਪੁੱਧਰ ਬਹੁਤ ਲੈ।
ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਬਾਈ,
ਇਹਦਾ ਆਪਾਂ 33,000 ਰੁਪਏ ਚੋਂ ਮਾਨਤਾਨ ਕਰ ਦਾਂਗੇ ਬਾਈ, ਮਾੜਾ ਮੋਟਾ ਕਰ ਦਾਂਗੇ, ਪਰ ਊਂ ਵੇਖ ਲਾ ਵੀ ਤੂੰ ਵੀ ਵੀਡੀਓ ਡੇਲੀ ਬਣਾਉਣਾ।
ਹੋ ਜੂ ਲੈਸ ਮਾੜਾ ਮੋਟਾ। ਸਹੀ ਗੱਲ ਹੈ ਜੀ।
ਬਸ ਤਾਜੀ ਆ, ਮੰਨ ਲਾ ਤੜਕੇ ਸੂਈ, ਜੇਰ ਦੋਨਾਂ ਹੀ ਦਿਖਾ ਦੇ ਅੰਦਰ ਮਾੜੀ।
ਠੀਕ ਹੈ ਜੀ, ਜੇਰ ਦੋਨਾਂ ਦੀ ਦਿਖਾ ਦਿੰਦੇ।
ਹਾਂ।
ਬਾਕੀ ਜੇਰਾਂ ਦੋਨਾਂ ਦੀਆਂ ਆ ਪਈਆਂ ਜੀ, ਪ੍ਰੋਪਰ ਕੰਪਲੀਟ ਆ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।